ਪਰ ਸਾਡੇ Christian ਭਾਈਚਾਰਾ ਇੰਨੀ ਵੱਡੀ ਤਾਦਾਦ ਵਿੱਚ ਹੋਣ ਦੇ ਬਾਵਜੂਦ ਵੀ ਸਾਡੇ ਪਾਸਟਰ ਪਾਦਰੀ ਬੜੇ ਦਾਅਵੇ ਠੋਕਦੇ ਆ, ਅੱਜ ਅਸੀਂ ਦਸ ਲੱਖ ਦਾ ਇਕੱਠ ਕਰਤਾ, ਅਸੀਂ ਪੰਜ ਲੱਖ ਦਾ ਇਕੱਠ ਕਰਤਾ। ਉਹ ਮੈਨੂੰ ਆਪਣੇ ਆਪ ਨੂੰ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ। ਉਹ ਭੋਲਿਓ, ਇੰਨੀ ਗੱਲ ਹੀ ਨਾ ਕਿਹਾ ਕਰੋ।
ਜੀ।
ਇਹਦੇ ਨਾਲ ਤੁਸੀਂ ਖੁਦ ਰਾਜਨੀਤੀ ਇੱਕ ਤਿਲਕਣਬਾਜ਼ੀ ਹੈ।
ਜੀ।
ਇੱਥੇ ਫਰਸ਼ ਤੋਂ ਅਰਸ਼ ਤੇ ਆਉਂਦਿਆਂ ਸਮਾਂ ਨਹੀਂ ਲੱਗਦਾ ਔਰ ਅਰਸ਼ ਤੋਂ ਫਰਸ਼ ਤੇ ਆਉਂਦਿਆਂ ਸਮਾਂ ਨਹੀਂ ਲੱਗਦਾ।
ਜੀ। ਜੀ। ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਅੱਜ ਉਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜਿਹਦਾ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਨਾਮ ਗੂੰਜਦਾ ਹੈ। ਉਹ ਸ਼ਖਸੀਅਤ ਜੋ ਇੱਕ ਸਮਾਜ ਸੇਵਕ ਵੀ ਹੈ, ਉਹ ਸ਼ਖਸੀਅਤ ਜਿਸ ਨੇ ਹੁਣ ਤੱਕ ਬਹੁਤ ਸਾਰੇ ਸੰਘਰਸ਼ ਲੜੇ ਨੇ, ਬਹੁਤ ਸਾਰੇ ਮੋਰਚੇ ਫਤਿਹ ਕੀਤੇ ਨੇ। ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਇੱਕ ਉੱਘੇ ਸਮਾਜ ਸੇਵਕ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ Sonu Jaffer. ਜਾਫਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ।
ਜਾਫਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਇੱਕ ਸਵਾਲ ਹੈ, Sonu Jaffer ਸਿਆਸਤ ਵਿੱਚ ਕਿਵੇਂ ਆਏ?
ਇਹ ਬੜਾ ਤੁਸੀਂ ਪੇਚੀਦਾ ਸਵਾਲ ਮੇਰੇ ਕੋਲ ਪੁੱਛਿਆ। ਜਦੋਂ ਦਾ ਮੈਂ ਰਾਜਨੀਤੀ 'ਚ ਆਇਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਜਰਨਲਿਸਟ ਨੇ ਮੇਰੇ ਨਾਲ ਇਹ ਸਵਾਲ ਕੀਤਾ ਹੋਵੇ, ਪਰ ਇਹ ਵੀ ਕਿੱਸਾ ਇੱਕ ਬਹੁਤ ਮਜ਼ੇਦਾਰ ਹੈ। ਜਦੋਂ ਅਸੀਂ ਜਵਾਨ ਹੋਏ, ਪਲੱਸ ਟੂ 'ਚ ਪੜ੍ਹਦੇ ਸੀ, ਤਾਂ ਬਹੁਤ ਥੋੜ੍ਹੀ ਬਹੁਤੀ ਬਾਪ ਦੀ ਜ਼ਮੀਨ ਸੀ, ਅੱਜ ਵੀ ਹੈ। ਰੋਟੀ ਪਾਣੀ ਅੱਛਾ ਮਿਲਦਾ ਸੀ ਘਰੇ, ਤੇ ਇਹ ਸੋਚਦੇ ਸੀ ਕਿ ਜਿਹੜਾ ਸਮਾਜ ਆ ਉਹਦੀ ਪਰਵਾਹ ਹੀ ਕੋਈ ਨਹੀਂ ਆ ਆਲੇ ਦੁਆਲੇ ਦੀ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਕਿ ਜਵਾਨੀ ਦੇ ਮੋਢਿਆਂ ਉੱਪਰ ਦੀ ਥੁੱਕਣਾ।
ਜੀ।
ਔਰ ਹੌਲੀ ਹੌਲੀ ਜਦੋਂ ਸਮਾਜ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ, ਹਕੀਕਤ ਤੋਂ ਜਾਣੂ ਹੋਏ, ਤਾਂ ਪਤਾ ਲੱਗਾ ਕਿ ਸਾਡਾ ਸਮਾਜ ਜਿਹੜਾ ਹੈ ਬਹੁਤ ਪਿਛੜਿਆ
ਜੀ।
ਔਰ ਬਹੁਤ ਦੇਰ ਤੋਂ ਮੇਰੇ ਚਾਚਾ ਜੀ ਔਰ ਪੀੜ੍ਹੀ ਦਰ ਪੀੜ੍ਹੀ ਆ ਸਾਡੇ ਪਿੰਡ ਦੀ ਸੂਬੇਦਾਰੀ ਤੋਂ ਲੈ ਕੇ ਸਾਡੇ ਪਰਿਵਾਰ ਕੋਲ ਰਹੀ ਸੀ।
ਜੀ। ਜੀ।
ਔਰ ਚਾਚਾ ਜੀ ਬਹੁਤ ਇਲੈਕਸ਼ਨਾਂ ਲੜੇ, ਸਰਪੰਚੀ ਦੀਆਂ, ਸਰਪੰਚ ਵੀ ਬਣੇ।
ਜੀ।
ਔਰ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ, ਮੇਰੇ ਤੋਂ ਵੱਡੇ ਬ੍ਰਦਰ ਨੇ, ਉਹਨਾਂ ਨੂੰ ਅਸੀਂ ਰਾਜਨੀਤੀ ਦੇ ਵਿੱਚ ਉਤਾਰਨਾ ਹੈ। ਮੈਂ ਰਾਜਨੀਤੀ 'ਚ ਨਹੀਂ ਸੀ ਹੈਗਾ।
ਜੀ।
ਔਰ ਹਾਂ, ਆਕੜ ਦੇ ਨਾਲ ਜੀਣ ਦਾ, ਆਪਣੀ ਮੜਕ ਦੇ ਨਾਲ ਜੀਣ ਦਾ ਥੋੜ੍ਹਾ ਅੰਦਾਜ਼ ਸੀ ਆਪਣਾ,
ਜੀ।
ਔਰ ਜਿਹੜਾ ਸਾਡੇ ਵਿਰੋਧੀਆਂ ਨੂੰ ਗਵਾਰਾ ਨਹੀਂ ਸੀ ਗੁਜ਼ਰਦਾ।
ਇਸ ਤਰ੍ਹਾਂ ਹੀ ਜਦੋਂ ਅਸੀਂ ਇਲੈਕਸ਼ਨ ਦੇ ਵਿੱਚ ਪੈਰ ਰੱਖਿਆ, ਕਿਉਂਕਿ ਕੰਪੇਨ ਸ਼ੁਰੂ ਸੀ, ਸਾਰਾ ਲੋਕਾਂ ਨੂੰ ਸਾਹਮਣਾ ਆਏ ਗਏ ਨੂੰ ਮੇਰੀ ਜ਼ਿੰਮੇਵਾਰੀ ਸੀ, ਬੋਲਣਾ, ਸਪੀਚ ਕਰਨੀ।
ਜੀ। ਜੀ।
ਔਰ ਉਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਸੀ, ਉਹਨਾਂ ਨੇ ਸੋਚਿਆ, ਸੱਤ ਅੱਠ ਦੀ ਗੱਲ ਆ, ਉਹਨਾਂ ਨੇ ਸੋਚਿਆ ਕਿ ਪਹਿਲਾ ਬੰਦਾ ਹੀ ਇਹੀ ਚੱਕੋ, ਇਹ ਬੰਦਾ ਜ਼ਿਆਦਾ ਬੋਲਦਾ ਹੈ।
ਜੀ।
ਮੈਨੂੰ ਯਾਦ ਹੈ ਅਜੇ ਵੀ ਸਾਡੇ ਅਜਨਾਲੇ ਥਾਣੇ ਦੇ ਵਿੱਚ ਅ, ਅਮਰਪਾਲ ਬੋਨੀ ਜੀ ਐਮਐਲਏ ਸਨ ਤੇ ਉਹਨਾਂ ਨੇ ਲਗਵਾਇਆ ਸੀ, ਇੱਕ ਐਸਐਚਓ ਹੁੰਦਾ ਸੀ, ਉਹਦਾ ਨਾਂ ਨੌਰੰਗ ਸਿੰਘ ਸੀ ਹੁੰਦਾ ਸੀ।
ਜੀ। ਜੀ।
ਉਹ ਡੇਲੀ ਦਾ ਉਹਦਾ ਕੰਮ ਹੋ ਗਿਆ ਕਿ ਉਹਨੇ ਡੇਲੀ ਮੈਨੂੰ ਚਾਰ ਵਜੇ ਨਾਲ ਚੱਕਣਾ ਤੇ ਸ਼ਾਮਾਂ ਨੂੰ ਪੰਜ ਵਜੇ ਨਾਲ ਛੱਡ ਦੇਣਾ।
ਜੀ।
ਉਹ ਥੋੜਾ ਥੋੜਾ ਇੱਕ ਤਾਂ ਹੁਣ ਆਣ ਕੇ ਪਤਾ ਲੱਗਾ ਕਿ ਮੇਰੇ ਰਾਜਨੀਤਿਕ ਸਫ਼ਰ ਦੇ ਵਿੱਚ ਜਿੰਨੇ ਵੀ ਤਕਰੀਬਨ ਪੁਲਿਸ ਮੁਲਾਜ਼ਮਾਂ ਨਾਲ ਮੇਰਾ ਵਾਹ ਪਿਆ ਹੋਏਗਾ, ਕਿਉਂਕਿ ਕਿਤੇ ਨਾ ਕਿਤੇ ਉਸ ਮਹਿਕਮੇ ਵੱਲੋਂ, ਉਸ ਅਦਾਰੇ ਵੱਲੋਂ ਅ, ਬੰਦੇ ਨੂੰ ਕੁਛ ਨਾ ਕੁਛ ਪਨਿਸ਼ਮੈਂਟ ਦਿੱਤੀ ਹੁੰਦੀ ਉਹਨਾਂ ਲੋਕਾਂ ਨੇ ਜਾਂ ਉਹ ਅਤਿਆਚਾਰ ਕੀਤਾ ਹੁੰਦਾ, ਤੇ ਉਹ ਕੁਦਰਤੀ ਉਹਦੇ ਦਿਮਾਗ ਦੇ ਵਿੱਚ ਉਹ ਨਫ਼ਰਤ ਦਾ ਪਾਤਰ ਬਣ ਜਾਂਦਾ।
ਜੀ।
ਚਾਹੇ ਉਹ ਅੱਛੇ ਲੋਕ ਵੀ ਹੋਣ, ਉਹ ਵੀ ਨਫ਼ਰਤ ਦੇ ਪਾਤਰ ਬਣ ਜਾਂਦੇ ਆ। ਮੇਰਾ ਹਮੇਸ਼ਾ ਹੀ ਤਕਰਾਰ, ਜਿੰਨੇ ਮੇਰੇ ਇੱਕ ਸੌ ਵੀਹ ਦੇ ਤੀਹ ਵੀਹ ਪੱਚੀ ਦੇ ਕਰੀਬ, ਇੱਕ ਸੌ ਵੀਹ ਪੱਚੀ ਦੇ ਕਰੀਬ ਮੇਰੇ ਪ੍ਰੋਟੈਸਟ ਰਹੇ, ਉਹ ਸਾਰੇ ਪੁਲਿਸ ਦੇ ਅਗੇਂਸਟ ਹੀ ਰਹੇ ਔਰ ਬੜੇ ਜ਼ਬਰਦਸਤ ਰਹੇ ਆ।
ਜੀ।
ਇੱਥੋਂ ਤੱਕ ਈਵਨ ਕਿ ਸਸਪੈਂਡ ਤੱਕ ਹੋਏ ਆ ਕਈ ਮੁਲਾਜ਼ਮ ਮੇਰੇ ਪ੍ਰੋਟੈਸਟਾਂ ਦੇ ਵਿੱਚ।
ਜੀ।
ਔਰ ਜਦੋਂ ਉਹਨਾਂ ਚੱਕਣਾ ਔਰ ਮੈਨੂੰ ਬੜੀ ਆਵਾਜ਼ ਆ ਰਹੀ, ਕੋਈ ਸੱਜਣ ਸੀ ਮੇਰੇ, ਬੜੇ ਪਿਆਰ ਪ੍ਰੇਮੀ ਸੀ, ਮੈਂ ਕਿਹਾ ਯਾਰ ਬਹੁਤ ਤੰਗ ਕੀਤਾ ਨੌਰੰਗ ਸਿੰਘ ਨੇ ਮੈਨੂੰ, ਬਹੁਤ ਤੰਗ ਕੀਤਾ। ਚਾਰ ਵਜੇ ਸਵੇਰੇ ਡੇਲੀ, ਤਿੰਨ ਵਜੇ ਚੱਕਦਾ, ਸ਼ਾਮ ਨੂੰ ਪੰਜ ਵਜੇ ਛੱਡਦਾ, ਕਿਉਂਕਿ ਕ- ਕਸੂਰ ਹੀ ਕੋਈ ਨਹੀਂ ਸੀ।
ਜੀ।
ਸਿਰਫ ਇਹ ਸੀ ਕਿ ਇਹ ਲੋਕ ਜਿਹੜੇ ਨੇ ਅਹ ਸਾਡੇ ਅਗੇਂਸਟ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਐਸੀ ਕਾਂਗਰਸ ਨੂੰ ਬਿਲੋਂਗ ਕਰਦੇ ਸੀ ਕਿ ਕੈਂਡੀਡੇਟ ਖੜਾ ਕਰਦੇ ਸਰਪੰਚ ਦਾ। ਔਰ ਇਲੈਕਸ਼ਨ ਤੋਂ ਕੁਝ ਦਿਨ ਪਹਿਲੇ ਮੈਨੂੰ ਉਹ ਫਿਰ ਜੇਲ੍ਹ 'ਚ ਵੀ ਭੇਜਤਾ ਸੀ ਉਹਨਾਂ ਲੋਕਾਂ ਨੇ। ਖੈਰ ਉਹ ਗੱਲ ਬਾਅਦ ਦੀ ਹੈ, ਮੈਂ ਤਾਂ ਅ, ਅ, Rajniti 'ਚ ਆਉਣ ਦੀ ਗੱਲ ਕਰਦਾ। ਫਿਰ ਮੈਨੂੰ ਮੇਰੇ ਦੋਸਤ ਕਿਸੇ ਨੇ ਸਲਾਹ ਦਿੱਤੀ, ਤੁਹਾਡੇ ਵਰਗੇ ਕੋਈ ਸਿਆਣੇ ਸੀ ਲੋਕ, ਉਹਨਾਂ ਨੇ ਕਿਹਾ ਯਾਰ ਇੱਕ ਨਾ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਕੋਲ ਉਦੋਂ ਬਲੈਰੋ ਗੱਡੀ ਹੁੰਦੀ ਸੀ।
ਜੀ।
ਉਹ ਕਹਿੰਦਾ ਕਿ ਬਲੈਰੋ ਦੇ ਵਿੱਚ ਇੱਕ ਦਰੀ ਰੱਖ ਤੂੰ ਔਰ ਵਿਛਾ ਕੇ ਬੈਠ ਜਾ ਕਰ, ਇਸ ਤਰ੍ਹਾਂ ਕੰਮ ਤੇਰਾ ਸੂਤਰ ਆਉਣ ਵਾਲਾ ਨਹੀਂ, ਲੋਟ ਆਉਣ ਵਾਲਾ ਨਹੀਂ।
ਜੀ।
ਅੱਛਾ, ਉਹਦੀ ਮੈਂ ਗੱਲ ਉਦੋਂ ਹੀ ਪੱਲੇ ਬੰਨ ਲਈ। ਫਿਰ ਫਿਰ ਉਹ ਪ੍ਰੋਟੈਸਟ ਸ਼ੁਰੂ ਕੀਤੇ ਮੈਂ।
ਜੀ।
ਉਹ ਫਿਰ ਜਿਉਂ ਪ੍ਰੋਟੈਸਟ ਸ਼ੁਰੂ ਕੀਤੇ, ਫਿਰ ਉਹ ਮੈਨੂੰ ਥੋੜਾ ਅਹਿਸਾਸ ਹੋਇਆ ਕਿ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਵੱਲੋਂ ਸਾਨੂੰ ਇੱਕ ਪ੍ਰੋਟੈਸਟ ਕਰਨ ਦਾ, ਇੱਕ ਧਰਨਾ ਪ੍ਰਦਰਸ਼ਨ ਕਰਨ ਦਾ ਅਧਿਕਾਰ, ਸੰਵਿਧਾਨਿਕ ਅਧਿਕਾਰ ਮਿਲਿਆ, ਇਹਦੇ ਵਿੱਚ ਬੜੀ ਪਾਵਰ ਹੈ।
ਜੀ।
ਫਿਰ ਉਹ ਹੌਲੀ ਹੌਲੀ ਲੋਕ ਜਿਹੜੇ ਵਿਚਾਰੇ ਇਹਨਾਂ ਤੋਂ ਸਤਾਏ ਹੋਏ ਸਨ, ਇਹਨਾਂ ਦੇ ਜ਼ਬਰ ਜ਼ੁਲਮ ਦੇ ਸਤਾਏ ਹੋਏ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ, ਉਹ ਫਿਰ ਨਾਲ ਜੁੜਨੇ ਮੇਰੇ ਸ਼ੁਰੂ ਹੋ ਗਏ। ਫਿਰ ਅਸੀਂ ਉਹਨਾਂ ਵਾਸਤੇ ਲੜਾਈ ਸ਼ੁਰੂ ਕਰ ਦਿੱਤੀ। ਫਿਰ ਹੌਲੀ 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 ਕਰਦਿਆਂ ਇੱਕ Sonu Jaffer ਤੋਂ ਫਿਰ ਇੱਕ ਕਾਫਲਾ ਸ਼ੁਰੂ ਹੋ ਗਿਆ। ਇਸ ਤੋਂ ਫਿਰ ਸਾਡੀ ਮੇਰੀ ਜਿਹੜੀ ਰਾਜਨੀਤਿਕ ਜੀਵਨ ਦੀ ਸ਼ੁਰੂਆਤ ਹੋਈ ਸੀ ਜੀ।
ਜਾਫਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡਾ ਤਾਂ ਜੀਵਨ ਹੀ ਸੰਘਰਸ਼ ਦੇ ਨਾਲ ਭਰਿਆ ਹੋਇਆ ਹੈ। ਅਸੀਂ ਜੋ ਤੁਹਾਡੇ ਬਾਰੇ ਸਟੱਡੀ ਕੀਤੀ ਹੈ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਤੁਸੀਂ ਜੇਲ੍ਹਾਂ ਦੇ ਵਿੱਚ ਬਹੁਤ ਵਾਰ ਗਏ ਹੋ, ਤੇ ਜੇਲ੍ਹ ਦੇ ਵਿੱਚ ਜਾਣ ਦਾ ਕਾਰਨ ਕੀ ਰਿਹਾ, ਆਖਰ ਕਿਉਂ Sonu Jaffer ਨੂੰ ਜੇਲ੍ਹ ਕੱਟਣੀ ਪਈ, ਇਹ ਜ਼ਰੂਰ ਦੱਸੋ।
ਐਕਚੁਅਲੀ ਜੇਲ੍ਹ ਮੈਂ ਕੋਈ ਪ੍ਰਾਪਰਟੀ ਦੇ ਵਾਸਤੇ ਨਹੀਂ, ਆਪਣੀ ਨਿੱਜੀ ਵਾਸਤੇ ਗਿਆ, ਨਾ ਮੈਂ ਜੇਲ੍ਹ ਦੇ ਵਿੱਚ ਕਿਸੇ ਆਪਣੇ ਬੁਰੇ ਕੰਮ ਵਾਸਤੇ ਗਿਆ।
ਜੀ।
ਜੇਲ੍ਹ ਦੇ ਵਿੱਚ ਮੈਂ congress party ਦੇ ਅਗਵਾਈ ਕਰਦਾ ਹੋਇਆ, ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਹੋਇਆ ਗਿਆ ਵਾਂ। ਔਰ ਇਸ ਚੀਜ਼ ਦਾ ਅੱਜ ਵੀ ਮੈਨੂੰ ਫਖਰ ਹੈ ਕਿ ਮੈਂ ਆਪਣੀ ਪਾਰਟੀ ਲਈ ਜੇਲ੍ਹਾਂ ਕੱਟੀਆਂ ਨੇ।
ਜੀ।
ਔਰ ਤਕਰੀਬਨ ਮੈਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੌਰਾਨ ਚਾਰ ਵਾਰੀ ਜੇਲ੍ਹ ਦਾ ਵਿੱਚ ਮੈਨੂੰ ਜਾਣ ਦਾ, ਮੈਂ ਤਾਂ ਇਹ ਕਹੂੰਗਾ ਮੈਨੂੰ ਸੁਭਾਗ ਪ੍ਰਾਪਤ ਹੋਇਆ।
ਜੀ। ਜੀ।
ਸੋ ਉੱਥੇ ਜਾ ਕੇ ਵੀ ਇੱਕ ਨਵੇਂ ਤਜਰਬੇ ਦੇਖਣ ਨੂੰ ਮਿਲੇ, ਉੱਥੋਂ ਦੇ ਲੋਕਾਂ ਨੂੰ ਮਿਲੇ।
ਜੀ।
ਜਿਸ ਤਰੀਕੇ ਦੇ ਨਾਲ ਅੱਜ ਦੇ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, ਕੋਈ ਨਿੱਕੀ ਜਿਹੀ ਗੱਲ ਕਰਦਾ ਤੇ ਉਹਨੂੰ ਉੱਤੇ ਪਰਚੇ ਪਾ ਦਿੰਦੇ ਆ।
ਜੀ।
ਸੇਮ ਸੇਮ ਹੀ ਇਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਜਿਹੜੀ ਸਰਕਾਰ ਸੀ ਨਾ, ਕਿ ਕਿਸੇ ਬਲਾਕ ਪ੍ਰਧਾਨ ਦੇ ਵਾਈਫ ਸਕੂਟਰ ਦੇ ਉੱਪਰ ਜਾ ਰਹੀ ਹੈ ਤੇ ਉਹਨੇ ਆਪ ਹੀ ਭਾਵੇਂ ਗੱਡੀ ਦੇ ਵਿੱਚ ਮੌਪਟ ਠੋਕਤੀ ਹੈ ਤੇ ਉਹਦੇ ਉੱਪਰ ਪਰਚਾ ਗੱਡੀ ਵਾਲੇ ਉੱਪਰ ਪਾ ਦੇਣਾ।
ਜੀ। ਜੀ।
ਉਹਦੇ ਉੱਪਰ ਪਰਚਾ ਕੀ ਪਾਉਣਾ ਕਿ ਇਹ ਪਾਊਡਰ, ਉਦੋਂ ਪਾਊਡਰ ਹੁੰਦਾ ਸੀ ਮਸ਼ਹੂਰ ਕਿ ਉਹ ਗੋਲੀਆਂ ਪੀਹ ਕੇ ਤੇ ਪਾਊਡਰ ਬਣਾ ਕੇ ਤੇ ਪਾ ਦੇਣਾ, ਚਿੱਟਾ ਪਾਤਾ ਜੀ ਇਹਦੇ ਉੱਪਰ। ਸੋ ਇਹ ਇਹੋ ਜਿਹੇ ਬੜੇ ਲੋਕ ਸਨ, ਮੀਡੀਆ ਜਰਨਲਿਸਟ ਅੰਦਰ ਤਿੰਨ ਚਾਰ ਮੈਨੂੰ ਪੱਤਰਕਾਰ ਮਿਲੇ ਜੇਲ੍ਹ ਦੇ ਵਿੱਚ ਕਿ ਯਾਰ ਸਾਡੇ ਨਾਲ ਬੜਾ ਧੱਕਾ ਕੀਤਾ ਕਿਉਂਕਿ ਅਸੀਂ ਅਕਾਲੀ ਦਲ ਦੇ ਖਿਲਾਫ ਲਿਖਦੇ ਰਹੇ।
ਜੀ।
ਸੋ ਦੇਖੋ ਸਮਾਂ ਦੇਖੋ ਕਿ ਉਹ ਸਿਆਣਿਆਂ ਦੀ ਕਹਾ ਕਹਾਵਤ ਹੈ ਕਿ ਤਪੋ ਰਾਜ ਤੇ ਰਾਜੋ ਨਰਕ। ਜਦੋਂ ਬੰਦਾ ਸੱਤਾ ਦੇ ਵਿੱਚ ਹੁੰਦਾ ਨਾ, ਉਹ ਰੱਬ ਨੂੰ ਭੁੱਲ ਬਹਿੰਦਾ ਹੈ।
ਜੀ।
ਚਾਹੇ ਉਹ ਸੱਤਾ ਪੈਸੇ ਦੀ ਹੈ, ਦੌਲਤ ਦੀ ਹੈ, ਨਸ਼ਾ, ਚਾਹੇ ਉਹ ਸ਼ੌਹਰਤ ਦਾ ਨਸ਼ਾ ਹੈ, ਸੱਤਾ ਦਾ ਨਸ਼ਾ ਹੈ, ਪੈਸੇ ਦਾ ਨਸ਼ਾ ਹੈ, ਰੱਬ ਨੂੰ ਭੁੱਲ ਜਾਂਦਾ ਇਨਸਾਨ।
ਜੀ।
ਪਰ ਜਦੋਂ ਉਹ ਨਸ਼ਾ ਉਤਰਦਾ ਹੈ
ਜੀ।
ਤਾਂ ਪਤਾ ਦਾ ਅਸਲੀ ਹਕੀਕਤ ਸਟੋਰੀ ਤਾਂ ਉਦੋਂ ਫਿਰ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਅੱਜ ਵੇਖ ਲਓ ਹਾਲ ਕੀ ਆ ਸ਼੍ਰੋਮਣੀ ਅਕਾਲੀ ਦਲ ਦਾ, ਹਾਲਾਤ ਕੀ ਨੇ, ਕਿਸ ਤਰ੍ਹਾਂ ਤਰਸਦੇ ਫਿਰਦੇ ਨੇ, ਕਿਸ ਤਰ੍ਹਾਂ ਬਿਲਕਲੀਆਂ ਲੈਂਦੇ ਫਿਰਦੇ ਨੇ।
ਜੀ।
ਔਰ ਅੱਜ ਉਸੇ ਪੈਟਰਨ ਦੇ ਉੱਪਰ ਆਮ ਆਦਮੀ ਪਾਰਟੀ ਵਾਲੇ ਚੱਲ ਰਹੇ ਆ, ਔਰ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਵੀ ਸਮਾਂ ਨਜ਼ਦੀਕ ਹੀ ਆ। ਸੋ ਆ ਉਹ ਕਹਿੰਦੇ ਆ ਨਾ ਰੱਬ ਡਾਂਗ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਅੱਜ ਇਹਨਾਂ ਦੀ ਵੀ ਮੱਤ ਵੱਜੀ ਆ, ਸਮਾਂ ਇਹਨਾਂ ਦਾ ਵੀ ਨਜ਼ਦੀਕ ਹੀ ਆ।
Sonu Jaffer ਇੱਕ ਅਜਿਹਾ ਨਾਂ ਕਿ ਜਿਸ ਦੀ ਗੂੰਜ masih ਭਾਈਚਾਰੇ ਦੇ ਵਿੱਚ ਬੜੀ ਬੁਲੰਦ ਹੈ, ਕਿਉਂਕਿ ਤੁਸੀਂ ਆਪਣੇ ਸਮਾਜ ਦੇ ਲਈ, ਆਪਣੇ ਭਾਈਚਾਰੇ ਦੇ ਲਈ ਉਹ ਲੜਾਈਆਂ ਲੜੀਆਂ ਨੇ ਕਿ ਜਿਹੜੇ ਅੱਜ ਦੇ, ਮੈਂ ਤਾਂ ਜਵਾਕ ਹੀ ਕਵਾਂਗਾ, ਅੱਜ ਦੇ ਜਵਾਕ ਜਾਣਦੇ ਵੀ ਨਹੀਂ ਹੈ। ਪਰ masih ਭਾਈਚਾਰੇ ਨੂੰ ਅੱਜ ਤੁਸੀਂ ਸਿਆਸਤ ਦੇ ਵਿੱਚ ਕਿਸ ਜਗ੍ਹਾ ਤੇ ਖੜਾ ਦੇਖਦੇ ਹੋ?
ਦੇਖੋ, ਸਾਰੇ ਹੀ ਭਾਈਚਾਰੇ ਮੇਰੇ ਵਾਸਤੇ ਬਹੁਤ ਸਤਿਕਾਰਯੋਗ ਨੇ, ਜਿੰਨੇ ਪੰਜਾਬ ਦੇ ਵਿੱਚ ਸਾਡੇ ਭਾਈਚਾਰੇ ਵਸਦੇ ਨੇ, ਸਾਡੇ ਹਿੰਦੁਸਤਾਨ ਦੇ ਵਿੱਚ ਜਿੰਨੇ ਭਾਈਚਾਰੇ ਵਸਦੇ ਆ। ਪਰ ਇੱਕ ਭਾਈਚਾਰਾ ਜਿਸ ਨੂੰ ਅਸੀਂ ਮਜ਼ਾਕੀਆ, ਮਜ਼ਾਕ ਦਾ ਪਾਤਰ ਸਮਝਦੇ, ਜਿਹਨੂੰ ਅਸੀਂ ਭੰਡ ਕਹਿ ਦਿੰਦੇ ਹਾਂ, ਮਰਾਸੀ ਸ਼ਬਦ ਵੀ ਕਹਿ ਦਿੰਦੇ, ਮੀਰ ਆਲਮ ਵੀ ਕਹਿ ਦਿੰਦੇ ਹਾਂ, ਹਨਾ। ਸੋ ਸਾਡੇ ਇੱਕ ਆਮ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਮ ਗੱਲ ਬਣੀ ਹੁੰਦੀ ਆ। ਸਾਡੇ ਵੀ ਇੱਕ ਪਿੰਡ ਬਜ਼ੁਰਗ ਹੁੰਦੇ ਸੀ, ਮਾਤਾ ਜੀ ਸਾਡੇ ਸਤਿਕਾਰਯੋਗ ਸੀ, ਉਹਨੇ ਗੁੱਟੋਂ ਫੜ ਕੇ ਬੱਚੇ ਨੂੰ ਕਹਿ ਦੇਣਾ, ਸਾਨੂੰ ਵੀ ਕਈ ਵਾਰੀ ਕਹਿੰਦੇ ਹੁੰਦੇ ਸੀ, ਆਵੇ ਮਰਾਸੀ ਆ ਜਾਂ ਇੱਧਰ ਆ, ਗੱਲ ਸੁਣ ਮੇਰੀ, ਹਨਾ। ਕਿ ਇੱਕ ਭਾਵੇਂ ਜਿਸ ਤਰ੍ਹਾਂ ਵੀ ਆ ਗੱਲ, ਇੱਕ ਨਾ ਹੀਨ ਭਾਵਨਾ ਦੇ ਨਾਲ ਉਹ ਸ਼ਬਦ ਲਿਆ ਜਾਂਦਾ ਸੀ। ਸੋ ਮੈਂ ਇਹ ਗੱਲ ਕਰਨੀ ਚਾਹੁੰਦਾ ਆਪਣੀ ਕਲੀਅਰ ਕਿ ਇੱਥੇ ਮਰਾਸੀ ਵੀ ਐਮ ਪੀ ਬਣ ਗਏ। ਮੇਰੇ ਵੱਡੇ ਵੀਰ ਨੇ ਸਤਿਕਾਰਯੋਗ ਮੁਹੰਮਦ ਸਦੀਕ ਜੀ, ਉਹ ਭਾਈਚਾਰੇ ਨੂੰ ਬਿਲੋਂਗ ਕਰਦੇ ਆ, ਉਹ ਵੀ ਐਮ ਪੀ ਬਣ ਕੇ, ਐਮ ਐਲ ਏ ਬਣ ਗਏ। ਪਰ ਸਾਡੇ Christian ਭਾਈਚਾਰਾ ਇੰਨੀ ਵੱਡੀ ਤਾਦਾਦ ਵਿੱਚ ਹੋਣ ਦੇ ਬਾਵਜੂਦ ਵੀ ਸਾਡੇ ਪਾਸਟਰ ਪਾਦਰੀ ਬੜੇ ਦਾਅਵੇ ਠੋਕਦੇ ਆ, ਅੱਜ ਅਸੀਂ ਦਸ ਲੱਖ ਦਾ ਇਕੱਠ ਕਰਤਾ, ਅਸੀਂ ਪੰਜ ਲੱਖ ਦਾ ਇਕੱਠ ਕਰਤਾ। ਉਹ ਮੈਨੂੰ ਆਪਣੇ ਆਪ ਨੂੰ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ। ਉਹ ਭੋਲਿਓ, ਇੰਨੀ ਗੱਲ ਹੀ ਨਾ ਕਿਹਾ ਕਰੋ, ਇਹਦੇ ਨਾਲ ਤੁਸੀਂ ਖੁਦ ਸ਼ਰਮਸ਼ਾਰ ਹੁੰਦੇ ਹੋ ਔਰ ਭਾਈਚਾਰੇ ਨੂੰ ਵੀ ਸ਼ਰਮਸ਼ਾਰ ਕਰਦੇ ਹੋ। ਇੱਕ ਐਮ ਐਲ ਤੇ ਤੁਸੀਂ ਬਣਾ ਨਹੀਂ ਪਾਏ ਯਾਰ, ਜੇ ਤੁਹਾਨੂੰ ਕੋਈ ਸਵਾਲ ਕਰੇ ਤੇ ਅੱਗੇ ਜਵਾਬ ਕੀ ਦੋਗੇ ਤੁਸੀਂ, ਹਨਾ? ਇੱਕ ਐਮ ਐਲ ਏ ਨਹੀਂ ਅਸੀਂ ਬਣਾ ਪਾਏ। ਹਾਂ, ਇਹਦੇ ਵਿੱਚ ਸਿਰਫ Christian ਭਾਈਚਾਰੇ ਦਾ ਵੀ ਕਸੂਰ ਨਹੀਂ ਆ, ਇਹਦੇ ਵਿੱਚ ਕੁਝ ਪਾਰਟੀਆਂ ਦੇ ਵੀ ਕਸੂਰ ਨੇ, ਕਿਉਂਕਿ ਜਿੱਥੋਂ ਡਿਜ਼ਰਵ ਕਰਦੇ ਆ Christian, ਉੱਥੇ ਟਿਕਟਾਂ ਨਹੀਂ ਦਿੱਤੀਆਂ ਗਈਆਂ। ਔਰ ਜੇ ਅਗਰ ਪਾਰਟੀ ਤਨੋਂ ਮਨੋਂ ਹੋ ਕੇ ਕਹੇ ਕਿ ਇਹ Christian ਜਿਤਾਉਣਾ, ਜਿੱਤ ਸਕਦਾ। ਜੇ ਮੁਸਲਮਾਨ ਭਾਈਚਾਰੇ ਦੇ ਸਾਡੇ ਬੰਦੇ ਜਿੱਤ ਸਕਦੇ ਨੇ ਮਲੇਰਕੋਟਲੇ ਵਰਗੀਆਂ ਜਗ੍ਹਾ ਤੋਂ, ਤੇ ਸਾਡੇ ਬਾਰਡਰ ਦੇ ਉੱਪਰ ਤੇ ਸਾਰਾ Christian ਭਾਈਚਾਰਾ ਭਰਿਆ ਪਿਆ। ਹੁਣ ਤਾਂ Christian ਭਾਈਚਾਰੇ ਦੀ ਆਬਾਦੀ ਬਹੁਤ ਵੱਧ ਚੁੱਕੀ ਆ। ਸੋ ਇਸ ਕਰਕੇ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਪਾਰਟੀਆਂ ਵਿਚਾਰ ਕਰਨਗੀਆਂ Christian ਭਾਈਚਾਰੇ ਨੂੰ, ਕਿਉਂਕਿ ਅੱਗੇ ਲਿਆਉਣਾ ਪਏਗਾ, ਸਮੇਂ ਦੀ ਲੋੜ ਹੈ। ਕਿਉਂਕਿ ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ ਵੀ ਕਿਹਾ ਕਿ ਜਿਨ ਜਿ- ਜਿਤਨੀ ਜਿਸਕੀ ਸੰਖਿਆ ਭਾਰੀ, ਉਸਕੀ ਉਤਨੀ ਜ਼ਿੰਮੇਵਾਰੀ।
ਜੀ।
ਐਤਕੀ Christian ਭਾਈਚਾਰਾ ਪੰਜਾਬ ਦੇ ਵਿੱਚ ਬਹੁਤ ਗਿਣਤੀ ਹੋ ਗਿਆ, ਮਤਲਬ ਕਿ ਬਹੁਤ ਗਿਣਤੀ, ਬਹੁਤ ਗਿਣਤੀ ਤੇ ਨਹੀਂ ਆ, ਮਤਲਬ ਕਿ ਕਾਫੀ ਗਿਣਤੀ ਵਿੱਚ ਹੋ ਗਿਆ।
ਜੀ।
ਐਤਕੀ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੇਣੀ ਪਏਗੀ।
ਆਖਿਰ ਦੇ ਵਿੱਚ ਮੇਰਾ ਇੱਕ ਸਵਾਲ ਹੈ, ਜਾਫਰ ਸਾਹਿਬ ਦਾ ਅਗਲਾ ਸਟੈਪ ਕੀ ਹੈ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ? ਅੱਗੇ Sonu Jaffer ਕੀ ਕਰਨ ਜਾ ਰਹੇ ਆ?
ਦੇਖੀਏ, Rajniti ਇੱਕ ਤਿਲਕਣਬਾਜ਼ੀ ਹੈ।
ਜੀ।
ਇੱਥੇ ਫਰਸ਼ ਤੋਂ ਅਰਸ਼ ਤੇ ਆਉਂਦਿਆਂ ਸਮਾਂ ਨਹੀਂ ਲੱਗਦਾ ਔਰ ਅਰਸ਼ ਤੋਂ ਫਰਸ਼ ਤੇ ਆਉਂਦਿਆਂ ਸਮਾਂ ਨਹੀਂ ਲੱਗਦਾ।
ਜੀ। ਜੀ।
ਔਰ ਮੈਂ ਆਪਣੀ ਪਾਰਟੀ ਲਈ ਕੰਮ ਕਰ ਰਿਹਾ, ਜਿਹਦੇ ਵਾਸਤੇ ਜੇਲ੍ਹਾਂ ਕੱਟੀਆਂ ਨੇ, ਜਿਹਦੇ ਵਾਸਤੇ ਸਭ ਕੁਝ ਕੀਤਾ ਹੈ, ਆਪਣਾ ਘਰ ਫੂਕ ਕੇ ਤਮਾਸ਼ਾ ਵੀ ਵੇਖਿਆ, ਸਾਰਾ ਕੁਝ ਕੀਤਾ।
ਜੀ। ਜੀ।
ਔਰ ਦੋ ਹਜ਼ਾਰ ਸਤਾਈ ਦੀ ਤਿਆਰੀ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਣੀ ਹੈ।
ਜੀ। ਜੀ।
ਔਰ ਅਵਸ਼ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਆਏਗੀ।